17 ਫ਼ਰਵਰੀ ਦਾ ਭਾਰਤ ਅਤੇ ਵਿਸ਼ਵ ਦੇ ਇਤਿਹਾਸ ਵਿੱਚ ਆਪਣਾ ਮਹੱਤਵ ਹੈ, ਕਿਉਂਕਿ ਇਸ ਦਿਨ ਕਈ ਅਜਿਹੀਆਂ ਘਟਨਾਵਾਂ ਵਾਪਰੀਆਂ ਜੋ ਕਿ ਇਤਿਹਾਸ ਦੇ ਪੰਨਿਆਂ ਵਿੱਚ ਸਦਾ ਲਈ ਦਰਜ ਹੋ ਗਈਆਂ। ਤਾਂ ਆਓ ਜਾਣਦੇ ਹਾਂ 17 ਫ਼ਰਵਰੀ ਦੇ ਇਤਿਹਾਸ ਬਾਰੇ। 17 ਫ਼ਰਵਰੀ 1915 ਨੂੰ ਗਾਂਧੀ ਨੇ ਪਹਿਲੀ ਵਾਰ ਪੱਛਮੀ ਬੰਗਾਲ ਦੇ ਬੀਰਭੂਮ ਜ਼ਿਲ੍ਹੇ ਵਿੱਚ ਸਥਿਤ ਸ਼ਾਂਤੀਨਿਕੇਤਨ ਦਾ ਦੌਰਾ ਕੀਤਾ ਸੀ। ਸ਼ਾਂਤੀਨਿਕੇਤਨ ਵਿੱਚ ਹੀ 6 ਮਾਰਚ 1915 ਨੂੰ ਗਾਂਧੀ ਦੀ ਰਾਸ਼ਟਰੀ ਕਵੀ ਰਵਿੰਦਰਨਾਥ ਟੈਗੋਰ ਨੂੰ ਪਹਿਲੀ ਵਾਰ ਮਿਲੇ ਸਨ। ਇਸ ਮੁਲਾਕਾਤ ਦੌਰਾਨ ਗਾਂਧੀ ਨੇ ਸ਼ਾਂਤੀਨਿਕੇਤਨ ਦੇ ਕੰਮਕਾਜ ਵਿੱਚ ਬਹੁਤ ਦਿਲਚਸਪੀ ਦਿਖਾਈ ਸੀ। ਉਹਨਾਂ ਨੇ ਟੈਗੋਰ ਨੂੰ ਉੱਥੇ ਕੁਝ ਤਬਦੀਲੀਆਂ ਦਾ ਸੁਝਾਅ ਵੀ ਦਿੱਤਾ ਸੀ। ਗਾਂਧੀ ਚਾਹੁੰਦੇ ਸਨ ਕਿ ਸ਼ਾਂਤੀਨਿਕੇਤਨ ਵਿੱਚ ਵਿਦਿਆਰਥੀ ਪੜ੍ਹਾਈ ਦੇ ਨਾਲ-ਨਾਲ ਆਪਣਾ ਕੰਮ ਵੀ ਖੁਦ ਕਰਨਾ ਸਿੱਖ ਲੈਣ। ਉਹਨਾਂ ਨੇ ਸਲਾਹ ਦਿੱਤੀ ਕਿ ਸ਼ਾਂਤੀਨਿਕੇਤਨ ਵਿੱਚ ਛੋਟੇ ਕੰਮਾਂ ਲਈ ਨੌਕਰ ਰੱਖਣ ਦੀ ਕੋਈ ਲੋੜ ਨਹੀਂ ਹੈ। ਇਸ ਤੋਂ ਬਾਅਦ 10 ਮਾਰਚ 1915 ਨੂੰ ਸ਼ਾਂਤੀਨਿਕੇਤਨ ਵਿੱਚ ਸਵੈ ਸਹਾਇਤਾ ਅੰਦੋਲਨ ਸ਼ੁਰੂ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਸ਼ਾਂਤੀਨਿਕੇਤਨ ਨੂੰ ਯੂਨੈਸਕੋ ਦੀ ਵਿਸ਼ਵ ਵਿਰਾਸਤ ਸੂਚੀ ਵਿੱਚ ਸ਼ਾਮਲ ਕੀਤਾ ਗਿਆ ਹੈ। ਭਾਰਤੀ ਪੁਰਾਤੱਤਵ ਸਰਵੇਖਣ ਯਾਨੀ ਕਿ ASI ਦੇ ਅਨੁਸਾਰ ਸ਼ਾਂਤੀਨਿਕੇਤਨ ਵਿਸ਼ਵ ਵਿਰਾਸਤ ਸੂਚੀ ਵਿੱਚ ਸ਼ਾਮਲ ਹੋਣ ਵਾਲਾ ਭਾਰਤ ਦਾ 41ਵਾਂ ਵਿਰਾਸਤੀ ਸਥਾਨ ਹੈ। ਲੰਬੇ ਸਮੇਂ ਤੋਂ ਇਸ ਨੂੰ ਵਿਸ਼ਵ ਵਿਰਾਸਤ ਸੂਚੀ ਵਿੱਚ ਸ਼ਾਮਲ ਕਰਨ ਦੀ ਮੰਗ ਕੀਤੀ ਜਾ ਰਹੀ ਸੀ। 17 ਫ਼ਰਵਰੀ 1792 ਨੂੰ ਕੋਲ ਵਿਦਰੋਹ ਦੇ ਮਹਾਨ ਆਗੂ ਬੁੱਧੂ ਭਗਤ ਦਾ ਜਨਮ ਝਾਰਖੰਡ ਵਿੱਚ ਹੋਇਆ ਸੀ। ਭਗਤ ਬਚਪਨ ਤੋਂ ਹੀ ਤਲਵਾਰਬਾਜ਼ੀ ਅਤੇ ਤੀਰ ਅੰਦਾਜ਼ੀ ਦਾ ਅਭਿਆਸ ਕਰਦੇ ਸਨ। ਉਹਨਾਂ ਨੇ ਬ੍ਰਿਟਿਸ਼ ਸ਼ਾਸਨ ਵਿਰੁੱਧ ਕਈ ਅੰਦੋਲਨਾਂ ਦੀ ਅਗਵਾਈ ਕੀਤੀ। ਭਗਤ ਨੇ ਕਬੀਲਿਆਂ ਨੂੰ ਬਚਾਉਣ ਲਈ ਸ਼ੁਰੂ ਕੀਤੇ ਲਰਕਾ ਅੰਦੋਲਨ ਅਤੇ ਕੋਲ ਵਿਦਰੋਹ ਦੀ ਅਗਵਾਈ ਵੀ ਕੀਤੀ ਸੀ। ਉਹਨਾਂ ਨੇ ਆਪਣੇ ਦਸਤੇ ਨੂੰ ਗੁਰੀਲਾ ਯੁੱਧ ਦੀ ਸਿਖਲਾਈ ਵੀ ਦਿੱਤੀ ਸੀ, ਜਿਸ ਤੋਂ ਬਾਅਦ 13 ਫ਼ਰਵਰੀ 1832 ਨੂੰ ਭਗਤ ਨੇ ਆਪਣੇ ਸਾਥੀਆਂ ਸਮੇਤ ਆਪਣੇ ਪਿੰਡ ਸਿਲਾਗਾਈ ਵਿਖੇ ਅੰਗਰੇਜ਼ਾਂ ਦੀ ਫੌਜ ਨਾਲ ਲੜਦਿਆਂ ਆਪਣੀ ਜਾਨ ਕੁਰਬਾਨ ਕਰ ਦਿੱਤੀ ਸੀ। ਕਿਹਾ ਜਾਂਦਾ ਹੈ ਕਿ ਬੁੱਧੂ ਭਗਤ ਕੋਲ ਦੇਵੀ ਸ਼ਕਤੀਆਂ ਸਨ, ਇਸੇ ਲਈ ਉਹ ਹਮੇਸ਼ਾ ਆਪਣੇ ਕੋਲ ਕੁਹਾੜੀ ਰੱਖਦੇ ਸੀ। ਭਗਤ ਨੇ ਅੰਗਰੇਜ਼ਾਂ ਦੇ ਸਰਮਾਏਦਾਰ ਜ਼ਿਮੀਂਦਾਰਾਂ ਤੇ ਦਲਾਲਾਂ ਵਿਰੁੱਧ ਜ਼ਮੀਨ ਅਤੇ ਜੰਗਲਾਂ ਦੀ ਰਾਖੀ ਲਈ ਬਗਾਵਤ ਸ਼ੁਰੂ ਕੀਤੀ ਸੀ। ਉਹਨਾਂ ਦੀਆਂ ਕਹਾਣੀਆਂ ਅੱਜ ਵੀ ਜੰਗਲਾਂ ਵਿੱਚ ਸੁਣੀਆਂ ਜਾਂਦੀਆਂ ਨੇ, ਜਿੱਥੇ ਉਹਨਾਂ ਨੇ ਅੰਗਰੇਜ਼ਾਂ ਵਿਰੁੱਧ ਯੁੱਧ ਲੜਿਆ ਸੀ। 17 ਫ਼ਰਵਰੀ 1988 ਨੂੰ ਬਿਹਾਰ ਦੇ ਸਾਬਕਾ ਮੁੱਖ ਮੰਤਰੀ ਕਰਪੂਰੀ ਠਾਕੁਰ ਦਾ ਪਟਨਾ ਵਿੱਚ ਦੇਹਾਂਤ ਹੋ ਗਿਆ ਸੀ। ਭਾਰਤ ਸਰਕਾਰ ਨੇ ਹਾਲ ਹੀ ਵਿੱਚ ਉਹਨਾਂ ਨੂੰ ਮਰਨ ਉਪਰੰਤ ਭਾਰਤ ਰਤਨ ਨਾਲ ਸਨਮਾਨਿਤ ਕਰਨ ਦਾ ਫੈਸਲਾ ਕੀਤਾ ਹੈ। ਕਰਪੂਰੀ ਠਾਕੁਰ 1952 ਤੋਂ ਲੈ ਕੇ ਹੁਣ ਤੱਕ ਵਿਧਾਇਕ ਦਾ ਅਹੁਦਾ ਜਿੱਤਦੇ ਰਹੇ ਸਨ। ਸਿਰਫ 1984 ਦੀਆਂ ਲੋਕ ਸਭਾ ਚੋਣਾਂ ਉਹ ਹਾਰ ਗਏ ਸੀ। ਉਹ ਇੱਕ ਵਾਰ ਉਪ ਮੁੱਖ ਮੰਤਰੀ, ਦੋ ਵਾਰ ਮੁੱਖ ਮੰਤਰੀ ਅਤੇ ਦਹਾਕਿਆਂ ਤੱਕ ਵਿਧਾਇਕ ਅਤੇ ਵਿਰੋਧੀ ਪਾਰਟੀ ਦੇ ਨੇਤਾ ਰਹੇ। ਕਰਪੂਰੀ ਠਾਕੁਰ ਭਾਰਤੀ ਰਾਜਨੀਤੀ ਦੇ ਉਹਨਾਂ ਕੁਝ ਨੇਤਾਵਾਂ ਵਿੱਚੋਂ ਇੱਕ ਸਨ ਜਿਨ੍ਹਾਂ ਨੇ ਕੁਰਸੀ ਦੇ ਸਹਾਰੇ ਆਪਣੇ ਜਾਂ ਆਪਣੇ ਪਰਿਵਾਰ ਲਈ ਕੁਝ ਨਹੀਂ ਕੀਤਾ।
ਇੱਕ ਵਾਰ ਜਦੋਂ ਉਹਨਾਂ ਦੇ ਘਰ ਬਣਾਉਣ ਲਈ 50,000 ਇੱਟਾਂ ਭੇਜੀਆਂ ਗਈਆਂ ਸਨ, ਤਾਂ ਉਹਨਾਂ ਨੇ ਉਹਨਾਂ ਇੱਟਾਂ ਦੀ ਵਰਤੋਂ ਘਰ ਦੀ ਬਜਾਏ ਸਕੂਲ ਬਣਾਉਣ ਲਈ ਕੀਤੀ। ਸੁਤੰਤਰਤਾ ਸੈਨਾਨੀ ਅਤੇ ਅਧਿਆਪਕ ਦੇ ਤੌਰ ਤੇ ਆਪਣਾ ਜਨਤਕ ਜੀਵਨ ਸ਼ੁਰੂ ਕਰਨ ਵਾਲੇ ਜਨਨਾਇਕ ਕਰਪੂਰੀ ਠਾਕੁਰ ਦਾ ਜਨਮ 24 ਜਨਵਰੀ 1924 ਨੂੰ ਸਮਸਤੀਪੁਰ ਵਿੱਚ ਹੋਇਆ ਸੀ। ਕਰਪੂਰੀ ਠਾਕੁਰ ਦੇ ਪਿੰਡ ਪਿਤੋਜੀਆਂ ਨੂੰ ਹੁਣ ਕਰਪੂਰੀ ਗ੍ਰਾਮ ਵਜੋਂ ਜਾਣਿਆ ਜਾਂਦਾ ਹੈ। ਉਹਨਾਂ ਦੀਆਂ ਯਾਦਾਂ ਇੱਥੇ ਹਰ ਕੰਨ ਵਿੱਚ ਮੌਜੂਦ ਨੇ। 17 ਫ਼ਰਵਰੀ 1781 ਨੂੰ ਫਰਾਂਸੀਸੀ ਡਾਕਟਰ ਰੇਨੇ ਲੇਨੇ ਦਾ ਜਨਮ ਫਰਾਂਸ ਵਿੱਚ ਹੋਇਆ ਸੀ। ਰੇਨੇ ਲੇਨੇ ਹੀ ਸੀ ਜਿਸ ਨੇ ਸਟੈਥੋਸਕੋਪ ਦੀ ਖੋਜ ਕੀਤੀ ਸੀ। ਪਹਿਲਾ ਸਟੈਥੋਸਕੋਪ ਲੱਕੜ ਦਾ ਬਣਿਆ ਸੀ। ਇਸ ਦੇ ਪਿੱਛੇ ਕਾਰਨ ਇਹ ਸੀ ਕਿ ਰੇਨੇ ਨਾ ਸਿਰਫ ਡਾਕਟਰ ਸੀ, ਸਗੋਂ ਸੰਗੀਤਕਾਰ ਵੀ ਸੀ। ਉਹਨਾਂ ਨੂੰ ਬੰਸਰੀ ਵਜਾਉਣ ਦਾ ਬਹੁਤ ਸ਼ੌਕ ਸੀ ਅਤੇ ਬੰਸਰੀ ਵਾਂਗ ਉਹਨਾਂ ਨੇ ਸਟੈਥੋਸਕੋਪ ਵੀ ਡਿਜ਼ਾਈਨ ਕੀਤਾ। ਬਾਅਦ ਵਿੱਚ ਸਟੈਥੋਸਕੋਪ, ਜੋ ਅੱਜ ਡਾਕਟਰ ਵਰਤਦੇ ਨੇ, 1851 ਵਿੱਚ ਆਇਰਿਸ਼ ਡਾਕਟਰ ਆਰਥਰ ਲੈਡ ਦੁਆਰਾ ਬਣਾਇਆ ਗਿਆ ਸੀ। 1820 ਵਿੱਚ ਰੇਨੇ ਦੁਆਰਾ ਬਣਾਇਆ ਗਿਆ ਸਟੈਥੋਸਕੋਪ ਫਰਾਂਸ, ਜਰਮਨੀ, ਇਟਲੀ ਅਤੇ ਇੰਗਲੈਂਡ ਵਿੱਚ ਵਰਤਿਆ ਜਾਣ ਲੱਗਾ ਸੀ।